ਕੌਡੀ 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 ਕੌਡੀ।
ਸਮਾਨ ਇਹ ਤਨ ਮਨ ਦੇ ਨਾਲ ਜੂਝਦੇ ਆ ਬਾਰਡਰ ਹੋਏ ਦਾ ਖੇਡ ਮੈਦਾਨ, ਇਹਨਾਂ ਦੇ ਕੰਧਿਆਂ ਤੇ ਝੂਲਦੀ ਯਾਰ ਉਹ ਦੇਸ਼ ਕੌਮ ਦੀ ਸ਼ਾਨ, ਤਾਈਓ ਰੱਬ ਵਰਗਾ ਹੈ ਦੋਸਤੋ। ਆ ਸਾਨੂੰ ਬਿਣਗਣਾ ਤੇ ਮਾਣ। ਆ ਰੇਡ ਪਈ ਹੋਈ ਦਿਹਾੜੇ ਵਾਲੇ ਦੀ, ਹਰਿਆਣੇ ਵਾਲੇ ਦੀ। ਹੁਣ ਸ਼ੀਲੂ ਨਾਲ ਮੁਕਾਬਲਾ, ਸੱਪ ਨੂੰ ਸੱਪ ਲੜੇ, ਯਾਰ ਕਿਹਨੂੰ ਚੜੇ, ਆ ਯਾਰ ਕਿਹਨੂੰ ਚੜੇ।
ਏ ਇਲੂ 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 ਹੋ ਹੋ ਹੋ।
ਪਾਏ ਹਾਏ, ਇਹ ਹੈ ਸ਼ੀਲੂ ਹਰਿਆਣੇ ਵਾਲਾ।
ਏਟੀ ਦੇ ਪਰਮਿੰਦਰ ਪਾਂਗਲੀ ਜੀ ਉਹਨਾਂ ਦੇ ਵੱਲੋਂ ਦਿੱਤਾ ਜਾਣਾ। ਅੰਬੇ ਦੀ ਰੇਡ ਹੁਣ ਚਾਰਾਂ ਦੇ ਵਿੱਚੋਂ ਇੱਕ ਕੰਨੀ ਤੇ ਸ਼ੀਲੂ ਲੱਗਿਆ ਹੋਇਆ ਬਾਹੂ ਅਕਬਰਪੁਰੀਆ, ਨਾਲ ਮਨੀਸ਼ਾ। ਆ ਟੱਕਰ ਦੁਨੀਆ ਦੇ ਦੋ ਟੋਪਰਾਂ ਦੀ, ਅੰਬਾ ਸ਼ੀਲੂ, ਅੰਬਾ ਸ਼ੀਲੂ, ਅੰਬਾ ਸ਼ੀਲੂ, ਅੰਬਾ ਸ਼ੀਲੂ ਅੰਬਾ। ਪੈ ਗਿਆ ਮੌਂਟਰੀਅਲ ਚ ਪੰਗਾ। ਹੁਣ ਗੱਲ ਕੀ ਬਣਦੀ ਆ? ਔ ਢਾਹ ਕੇ ਕਹਿੰਦੇ ਹਰਿਆਣੇ ਦਾ ਸ਼ੋਰਾ ਹਿੱਕ ਤੇ ਬਹਿ ਗਿਆ।
ਹਿੱਕ ਤੇ ਬਹਿ ਗਿਆ, ਢਾਹ ਕੇ ਹਿੱਕ ਤੇ ਬਹਿ ਗਿਆ ਔਰ ਪੁਆਇੰਟ।
ਆਪੀ ਮਾਰ ਪੱਟ ਤੇ ਲਾ। ਹੁਣ ਵੇਖਦਾ ਵੀ ਸਾਹਮਣੇ ਚਾਰ ਜਾਫੀਆਂ ਦੇ ਵਿੱਚੋਂ ਕੌਣ ਮੇਰੇ ਵੀਰੋ ਲਾਵੇਗਾ ਜੱਫਾ। ਇੱਕ ਕੰਨੀ ਦੇ ਉੱਤੇ ਹਰਿਆਣੇ ਦਾ ਜਾਟ ਸ਼ੀਲੂ, ਆਓ ਸ਼ੀਲੂ, ਆਓ ਸ਼ੀਲੂ, ਸ਼ੀਲੂ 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 ਸ਼ੀਲੂ। ਇਹ ਕਹਿੰਦੇ ਹੋ ਗਈ ਇਲੂ ਇਲੂ ਮੈਦਾਨ ਦੇ ਵਿੱਚ ਮੌਂਟਰੀਅਲ ਦੀ ਧਰਤੀ ਸਟੇਡੀਅਮ। ਓ ਬੱਲੇ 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 ਬੱਲੇ, ਵਾਹ।
ਆ ਕਮਾਲ ਕਰਦਾ ਹਾਂ ਮੁੰਡਾ,
ਆਓ ਬਾਹੂ
ਇਹ ਕਹਿੰਦੇ ਬਾਜੂ ਭਲਵਾਨ ਦਾ ਚੰਡਿਆ ਹੋਇਆ। ਹੁਣ ਸ਼ੀਲੂ ਮਨੀਸ਼ ਫੇਰ ਫੇਰ ਰੱਖ ਲਿਆ ਧੌਣ ਤੇ ਹੱਥ। ਸ਼ੀਲੂ ਤੇ ਅੰਬਾ, ਸ਼ੀਲੂ ਤੇ ਅੰਬਾ, ਪੰਗਾ is not ਚੰਗਾ। ਹੁਣ ਵੇਖੀਏ ਨੌਜਵਾਨ ਮਾਝੇ ਵਾਲਾ ਤੇ ਹਰਿਆਣੇ ਦਾ ਸ਼ੋਰਾ।
ਬੜਾ ਜ਼ਰੂਰੀ। ਅੱਜ ਮੌਂਟਰੀਅਲ ਸਾਰਾ ਨੱਚੂਗਾ। ਹੁਣ ਤੂੰ ਜ਼ੋਰ ਪੱਟਾਂ ਦਾ ਲਾ ਦੇ, ਆ ਮਸਲਾ ਕੱਪ ਦਾ ਬਣ ਗਿਆ ਈ।
ਲਾ ਕੱਪ ਦਾ ਬਣ ਗਿਆ ਓਏ ਹੀਰਿਆ ਕੌਡੀਆਂ ਦੋ ਦੋ ਪਾ ਦੇ, ਹੀਰਿਆ ਕੌਡੀਆਂ ਦੋ ਦੋ ਪਾ ਦੇ।
ਹੀਰਿਆ ਦੋ ਦੋ ਰੇਡਾਂ ਪਾ ਦੇ, ਮਸਲਾ ਕੱਪ ਦਾ ਬਣ ਗਿਆ।
ਆਓ ਕੀ ਬਣ ਗਿਆ, ਆਓ ਕੀ ਬਣ ਗਿਆ। ਮੂਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਨ ਸਿੰਘਾਂ ਤੋਂ ਫੜ ਕੇ। ਆਓ ਕਿਸੇ ਕਿਸੇ ਨੂੰ ਬਲ ਹੁੰਦਾ ਠਿੱਬੀ ਲਾ ਕੇ ਡੇਗਣ ਦਾ। ਰਾਜੇ ਖੇਲੇ ਅੜਬ ਪੰਜਾਬੀ, ਅੜਬ ਪੰਜਾਬੀ। ਆਓ ਜਿਗਰਾ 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 ਜਿਗਰਾ। ਏ
ਇਹ ਟੱਕਰ ਸਾਨਾਂ ਵਾਲੀ।
ਮਾਣ ਹੈ। ਲਓ ਵੇਖੋ ਸਾਹਮਣੇ ਪੰਜਾਬੀਆਂ ਨੂੰ ਕਬੱਡੀ ਤੇ ਮਾਣ ਹੈ, ਅੰਮ੍ਰਿਤਪਾਲ ਤੇ ਮਾਣ ਹੈ। ਲਓ ਦੇਖੋ ਸਾਹਮਣੇ ਵੀ ਪਈ ਕਬੱਡੀ ਹੀਰਾ ਬੱਟ। ਐਸ ਸਮੇਂ ਕਹਿੰਦੇ ਗੁਲਾਮ ਅੱਬਾਸ ਬੱਟ ਦਾ ਭਾਣਜਾ। ਹੋ ਕੌਣ ਹੈ, ਹੋ ਕੌਣ ਹੈ? ਇਹ ਹਰਿਆਣੇ ਦਾ ਬਾਹੂਬਲੀ, ਹੋ ਮਹਾਬਲੀ ਮਹਾਬਲੀ, ਪਰ ਹੀਰਾ ਬੱਟ ਲੈਂਦੇ ਪੰਜਾਬ।
ਜੋਕਰ ਸਾਹਿਬ ਆਪ ਪੁੱਜਦੇ ਨੇ ਆ ਇਹਨਾਂ ਮੈਦਾਨਾਂ ਦਾ ਸ਼ਿੰਗਾਰ ਬਣਦੇ। ਸਾਰੇ ਪ੍ਰਮੋਟਰਾਂ ਦਾ ਧੰਨਵਾਦ। ਅਗਲੀ ਕਬੱਡੀ ਪਾਉਣ ਦੇ ਵਾਸਤੇ ਕੌਣ ਮੈਦਾਨ ਦੇ ਵਿੱਚ? ਬੱਲੇ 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 ਕਰਾਉਂਦਾ ਹੀਰਾ। ਹੀਰਾ ਨਿੱਤ ਨਿੱਤ ਮਾਵਾਂ ਹਜੇ ਪੁੱਤਾਂ ਨੂੰ ਜਨਮ ਦਿੰਦੀਆਂ। ਸ਼ੀਲੂ ਤੇ ਹੀਰਾ, ਆ ਸ਼ੀਲੂ ਤੇ ਹੀਰਾ ਹੋ ਗਈ ਟੱਕਰ ਮੌਂਟਰੀਅਲ ਦੇ ਵਿੱਚ। ਆਓ ਫਿਰ ਕਮਾਲ ਐਨ ਖੜਕਾ ਦੜਕਾ ਕਬੱਡੀ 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 ਕਬੱਡੀ।
ਹੀਲੂ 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 ਹੀਲੂ।
ਉਹ ਕੌਣ? ਜੇਬੀਐਲ ਗਰੁੱਪ ਵਾਲੇ। ਇਧਰ ਨੌਜਵਾਨ ਸ਼ੀਲੂ ਬਰਸਾਲਪੁਰੀਆ ਤੇ ਨਾਲ ਕਹਿੰਦੇ ਸ਼ੀਲੂ ਦਾ ਵੀਰ ਆ ਤਲਵੰਡੀ ਚੌਧਰੀ ਵਾਲਾ ਜੀਤਾ। ਦਿਉਰੇ ਵਾਲੇ ਦੀ ਰੇਡ। ਹੁਣ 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 ਗੱਲ ਕੀ ਬਣਦੀ ਆ? ਇਹ ਕਹਿੰਦੇ ਹਰਿਆਣੇ ਦੇ ਸ਼ੋਰੇ ਆ, ਇਹਨਾਂ ਦਾ ਕਬੱਡੀ 'ਚ ਦਬਦਬਾ ਹੋ ਗਿਆ, ਆ ਗਿਆ ਸ਼ੀਲੂ।
ਸਿਰਾ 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 ਕਿ ਸਾਡੀ ਡਿਟੋ ਕਾ।
ਆਓ ਆਓ ਪੁਆਇੰਟ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।